ਦੋਸਤੋ, ਤੁਹਾਡੇ ਨਾਲ ਨਾ ਇੱਕ ਫੋਟੋ ਸ਼ੇਅਰ ਕਰਨ ਲੱਗਿਆ। ਕੱਲ੍ਹ ਦੀ ਸਮੱਸਿਆ ਜਿਹੜੀ ਤੁਸੀਂ ਅਕਸਰ ਹੀ ਫੇਸ ਕੀਤੀ ਹੋਣੀ ਹੈ। ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਸਹੀ ਕਿਹੜਾ ਹੈ ਤੇ ਗਲਤ ਕਿਹੜਾ ਹੈ। ਅਕਸਰ ਹੀ ਤੁਸੀਂ ਵੀ ਇਹ ਸਮੱਸਿਆ ਫੇਸ ਕਰਦੇ ਹੋ ਵੀ ਜਦੋਂ ਅਸੀਂ ਨੈਸ਼ਨਲ ਹਾਈਵੇ ਤੇ ਜਾਂਦੇ ਹਾਂ, ਫੋਰ ਲੇਨ ਤੇ ਜਾਂਦੇ ਹਾਂ, ਤਾਂ ਅਸੀਂ ਦੇਖਦੇ ਹਾਂ ਜਿਹੜੀ ਲੇਨ ਦੇ ਵਿੱਚ ਆਪਾਂ ਚੱਲ ਰਹੇ ਹੁੰਦੇ ਹਾਂ, ਉਸ ਦੇ ਦੋਨੇ ਪਾਸੇ ਗੱਡੀਆਂ ਹੁੰਦੀਆਂ। ਤਾਂ ਇੱਕ ਮੈਂ ਤੁਹਾਡੇ ਨਾਲ ਫੋਟੋ ਜਿਹੜੀ ਸਾਂਝੀ ਕਰਨ ਲੱਗਿਆ। ਅਕਸਰ ਹੀ ਆਪਾਂ ਕਹਿੰਦੇ ਹਾਂ ਟਰੱਕ ਡਰਾਈਵਰ ਤੇ ਟੈਕਸੀ ਡਰਾਈਵਰ ਜਿਹੜੇ ਉਹ ਰੋਡ ਦੇ ਨਿਯਮਾਂ ਉਹਨਾਂ ਦੀ ਪਾਲਣਾ ਕਰਦੇ ਆ, ਪਰੰਤੂ ਨਹੀਂ, ਮੈਂ ਉਹਨਾਂ ਨੂੰ ਵੀ ਦੇਖਿਆ, ਕਿਉਂਕਿ ਬੜੀ ਸਮੱਸਿਆ ਹੁੰਦੀ ਹੈ, ਇਰੀਟੇਸ਼ਨ ਹੁੰਦੀ ਹੈ ਵੀ ਕਿਸੇ ਨੂੰ ਕੋਈ ਰਸਤਾ ਹੀ ਨਹੀਂ ਮਿਲਦਾ ਯਾਰ, ਕਾਹਲੀ ਹੁੰਦੀ ਹੈ ਕਿਸੇ ਨੂੰ, ਬਰਾਬਰ ਦੋ ਟਰੱਕ ਹੋ ਜਾਂਦੇ ਆ ਜਾਂ ਦੋ ਟਰਾਲੇ ਹੋ ਜਾਂਦੇ ਆ, ਤਾਂ ਕਿੰਨਾ ਕਿੰਨਾ 2-2 3-3 ਕਿਲੋਮੀਟਰ ਰਸਤਾ ਜਿਹੜਾ ਉਹ ਨਹੀਂ ਦਿੰਦੇ। ਇਸ ਵਿਸ਼ੇ ਤੇ ਪੁਲਿਸ ਮੁਲਾਜ਼ਮਾਂ ਨਾਲ, ਟ੍ਰੈਫਿਕ ਨਾਲ ਜਾਂ ਸੜਕ ਨਿਯਮ ਦੇ ਮਾਹਰ ਲੋਕਾਂ ਨਾਲ ਵੀ ਗੱਲ ਕੀਤੀ ਹੈ, ਕਿਸੇ ਦਾ ਕੋਈ ਤਸੱਲੀ ਬਖਸ਼ ਉੱਤਰ ਨਹੀਂ ਸੀਗਾ। ਮਤਲਬ ਬਹੁਤੇ ਐਕਸੀਡੈਂਟਾਂ ਦਾ ਵੀ ਇਹ ਕਾਰਨ ਬਣਦਾ। ਤਾਂ ਤੁਸੀਂ ਦੱਸਣਾ ਵੀ ਇਹ ਕਿਹੜਾ ਸਹੀ ਹੈ ਤੇ ਕਿਹੜਾ ਪਾਸਾ ਗਲਤ।